ਸ਼ਰਾਬ ਦੇ ਹੱਤਿਆਂ ਦੇ ਗੋਦਾਮ ਨੂੰ ਲੱਗੀ ਅੱਗ ਲੱਖਾਂ ਦਾ ਸਾਮਾਨ ਸੜ ਕੇ ਹੋਇਆ ਸਵਾਹ ਜਾਨੀ ਨੁਕਸਾਨ ਤੋਂ ਰਿਹ ਬਚਾਅ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਨੇ ਤਿੰਨ ਗੱਡੀਆਂ ਨਾਲ ਅੱਗ ਨੂੰ ਪਾਇਆ ਕਾਬੂ ਮੰਰਾਲਾ ਬਾਈਪਾਸ ਤੇ ਬੰਦ ਪਏ ਸ਼ਰਾਬ ਦੇ ਠੇਕੇ ਜਿਸ ਨੂੰ ਹੁਣ ਆਹਾਤਿਆਂ ਦੇ ਗੋਦਾਮ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ ਜਿਸ ਨੂੰ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਮਾਲਕ ਬਲਰਾਮ ਚੌਧਰੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਬੰਦ ਪਏ ਠੇਕੇ ਨੂੰ ਅਸੀਂ ਗੋਦਾਮ ਦੇ ਤੌਰ ਤੇ ਵਰਤਦੇ ਹਾਂ ਅੱਜ ਦੁਪਹਿਰ ਸ਼ਾਰਟ ਸਰਕਟ ਦੇ ਕਾਰਨ ਇਸ ਵਿੱਚ ਅੱਗ ਲੱਗ ਗਈ ਜਿਸ ਵਿੱਚ ਫਰਨੀਚਰ ਤੇ ਫਰਿੱਜਾਂ ਵਗੈਰਾ ਜਿਨ੍ਹਾਂ ਦੀ ਕੀਮਤ 3 ਲੱਖ ਦੇ ਕਰੀਬ ਸੀ ਸੜ ਕੇ ਹੋ ਗਈ ਜਾਨੀ ਨੁਕਸਾਨ ਤੋਂ ਬਚਾਰਿਆ ਕਿਉਂਕਿ ਜੋ ਲੇਬਰ ਇਸ ਜਗਾ ਉਪਰ ਰਹਿੰਦੀ ਹੈ ਉਹ ਸਿਰਫ ਰਾਤ ਨੂੰ ਹੀ ਇੱਥੇ ਆਉਂਦੀ ਹੈ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਅਫਸਰ ਨੀਰਜ ਨੇ ਦੱਸਿਆ ਕਿ ਅੱਗ ਕਾਫੀ ਜ਼ਿਆਦਾ ਸੀ ਜਿਸ ਨੂੰ ਬੁਝਾਉਣ ਵਿੱਚ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਲੱਗ ਗਈਆਂ ਅਤੇ 1 ਘੰਟੇ ਦੀ ਕੜੀ ਮੁਸ਼ਕਲ ਤੋਂ ਬਾਅਦ ਇਸ ਅੱਗ ਉੱਪਰ ਕਾਬੂ ਪਾਇਆ ਗਿਆ ਮੌਕੇ ਤੇ ਪਹੁੰਚੇ ਸਮਰਾਲਾ ਥਾਣਾ ਦੇ ਐਸਐਚਓ ਰਾਓ ਵਰਿੰਦਰ ਸਿੰਘ ਨੇ ਗੱਲਬਾਤ ਦੌਰਾਨ ਕਿਹਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ ਅਤੇ ਅੱਗ ਲੱਗਣ ਦਾ ਕਾਰਨ ਜ਼ਿਆਦਾ ਗਰਮੀ ਹੋਣਾ ਅਤੇ ਸ਼ਾਰਟ ਸਰਕਟ ਹੈ ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਸਿਟੀ ਹੋਮ ਨਿਊਜ਼ ਲਈ ਅਮਿਤ ਥਾਪਰ ਦੀ ਰਿਪੋਰਟ ਬਲਰਾਮ ਜੀ ਬਲਰਾਮ ਜੀ ਇਹ ਜਗ੍ਹਾ ਟੁੱਟੀ ਸੀ ਹਾਂਜੀ ਇਹ ਜਗ੍ਹਾ ਜੀ ਇਹ ਹੈ ਠੇਕੇਦਾਰਾਂ ਦੀ ਜਗ੍ਹਾ ਜੀ ਯਾਨੀ ਕਿ ਆਪਣੇ ਕੋਲੇ ਸੰਭਾਲੀ ਹੋਈ ਸੀ ਜਗ੍ਹਾ ਤੇ ਕੀ ਹੋਇਆ ਬਿਜਲੀ ਦਾ ਸ਼ਾਰਟ ਸਰਕਟ ਹੋ ਗਿਆ ਜੀ ਉਹਦੇ ਕਰਕੇ ਅੱਗ ਲੱਗ ਗਈ ਕਿੰਨਾ ਨੁਕਸਾਨ ਹੋਇਆ ਨਕਸਾਨ ਜੀ ਉਹਰੇ ਡੀ ਫ੍ਰੀਜ਼ਰ ਪਿਆ ਸੀ ਤੇ ਫਰਨੀਚਰ ਪਿਆ ਸੀਗਾ ਤੇ ਹੋਰ ਮੁੰਜੇ ਬਿਸਤਰੇ ਸੀਗੇ ਹੈਗਾ ਸੀ 3 ਲੱਖ ਦਾ 4 ਲੱਖ ਦਾ ਨੁਕਸਾਨ ਹੈਗਾ ਜੀ ਜੀ ਗੱਲ ਕਰੀਏ ਇਹ ਚ ਹਾਤਾ ਸੀ ਕੀ ਹੈ ਕੀ ਇਹ ਨਹੀਂ ਜੀ ਹਾਤਾ ਨਹੀਂ ਸੀਗਾ ਜੀ ਔਰ ਇਹਨਾਂ ਜਿਵੇਂ ਆਪਣੇ ਕੋਲੇ ਹਾਤੇ ਨੇ ਇੱਥੇ ਬਾਈਪਾਸ ਦੇ ਉੱਤੇ ਤੇ ਉੱਥੇ ਜਿਵੇਂ ਰਾਤ ਨੂੰ ਦੇਰ ਕੰਮ ਖਤਮ ਕਰਕੇ ਆ ਕੇ ਉਹਰੇ ਬੰਦੇ ਸੌਂਦੇ ਸੀਗੇ ਜੀ ਇਕ ਇਖਤਿਆਮ ਦੀ ਤਰ੍ਹਾਂ ਵਰਤ ਗੜਾਉਣ ਦੀ ਤਰ੍ਹਾਂ ਵਰਤ ਅੰਦਰ ਫਰਨੀਚਰ ਵਗੈਰਾ ਤਾਂ ਬਹੁਤ ਪਿਆ ਸੀ ਹਾਂਜੀ ਫਰਨੀਚਰ ਸਾਰਾ ਉਹ ਨਵਾਂ ਲਿਆ ਕੇ ਰੱਖਿਆ ਸੀ ਜੀ ਪਰਲੇ ਪਾਸੇ ਹੱਦ ਤੱਕ ਕੋਲਗੇ ਸੀ ਨਾ ਬਾਈਪਾਸ ਦੇ ਉੱਤੇ ਉਹਦਾ ਫਰਨੀਚਰ ਲਿਆ ਕੇ ਰੱਖਿਆ ਹੋਇਆ ਜੀ ਅੱਗ ਲੱਗਣ ਦਾ ਕਾਰਨ ਤੇ ਬਿਜਲੀ ਦਾ ਸ਼ਾਰਟ ਸਰਕਟ ਆ ਜੀ ਉਹਦੇ ਕਰਕੇ ਹੋਇਆ ਹਾਂਜੀ ਕੀ ਨਾਮ ਆ ਟੋਟਾ ਮੇਰਾ ਨੀਰੇ ਜੀ ਵਰਮਾ ਹੀ ਫਾਇਰਮੈਨ ਸਮਰਾਲਾ ਫਾਇਰ ਗੱਡ ਤੋਂ ਤੇ ਕੀ ਹੋਇਆ ਘਟਨਾ ਕਿੱਥੇ ਆ ਇਹ ਇਹ ਬਾਈਪਾਸ ਤੇ ਚੈਲਾ ਵਾਲਾ ਪੁਲ ਚੜਨ ਤੋਂ ਪਹਿਲਾਂ ਹੀ ਹੱਤ ਆਈ ਸੀ ਇੱਕ ਤੇ ਉੱਥੇ ਸਾਨੂੰ ਸੂਚਨਾ ਮਿਲੀ ਸੀ ਦੋ ਰਾਹਗੀਰਾਂ ਨੇ ਫੋਨ ਕੀਤਾ ਵੀ ਇੱਥੇ ਅੱਗ ਧੂਆ ਨਿਕਲਦਾ ਵੀ ਤੁਰੰਤ ਪਹੁੰਚੋ ਤੇ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਬਹੁਤ ਵੱਧ ਚੁੱਕੀ ਸੀਗੀ ਤੇ ਸਾਨੂੰ ਇੱਕ ਘੰਟਾ ਲੱਗ ਗਿਆ ਇਹਨੂੰ ਅੱਗ ਤੇ ਕਾਬੂ ਪਾਉਣ ਨੂੰ ਤਿੰਨ ਗੱਡੀਆਂ ਸਾਡੀਆਂ ਅੱਗ ਤੇ ਇੱਥੇ ਕਾਬੂ ਪਾਉਣ ਤੇ ਲੱਗੀਆਂ ਜੀ ਟੋਟਲ ਇਹ ਹੈ ਕੀ ਚੀਜ਼ ਹੈ ਹੱਤਾ ਹੈ ਹਾਂਜੀ ਹੱਤੇ ਟਾਈਪ ਹੀ ਆ ਇੱਕ ਤਰ੍ਹਾਂ ਦਾ ਹੁਣ ਮਾਲਕ ਬੰਦ ਬੰਦੇ ਸੀਗਾ ਇਹ ਕਿਹੇ ਕਹਿੰਦੇ ਸਮਾਨ ਤਾਂ ਕਾਫੀ ਪਿਆ ਹਾਂਜੀ ਹਾਂਜੀ ਪੰਦ ਸੀ ਅੰਦਰ ਸਮਾਨ ਪਿਆ ਖਾਸ ਅਸੀਂ ਸਿਲੰਡਰ ਵੀ ਸੀ ਜੀ ਸਿਲੰਡਰ ਆਹ ਸ਼ਟਰ ਪਾੜਿਆ ਅਸੀਂ ਆ ਕੇ ਅੰਦਰੋਂ ਸਿਲੰਡਰ ਵੀ ਕੱਢਿਆ ਜੀ ਖਾਲੀ ਸਿਲੰਡਰ ਪਿਆ ਪਰਲੇ ਪਾਸੇ ਕਿੰਨੀਆਂ ਗੱਡੀਆਂ ਲੱਗੀਆਂ ਰੋਡੀਆਂ ਤਿੰਨ ਗੱਡੀਆਂ ਲੱਗੀਆਂ ਸੀ ਸਾਡੀਆਂ ਕਿੰਨੇ ਕ ਵੇਲੇ ਦੀ ਘਟਨਾ ਹੈ ਘਟਨਾ ਦਾ ਕਾਰਨ ਕੀ ਬਣਿਆ ਇਹ ਤਾਂ ਜੀ ਹੁਣ ਕਾਰਨ ਤਾਂ ਦੇਖ ਕੇ ਪਤਾ ਲੱਗੂ ਛੋੜ ਸਰ ਕਟੇ ਲੱਗ ਰਿਹਾ ਤੇ ਸਾਨੂੰ ਤਕਰੀਬਨ 1:25 ਮਿੰਟ ਦੇ ਨੇੜੇ ਤੇਰੇ ਫੋਨ ਆਇਆ 1:25 ਮਿੰਟ ਅਗ ਕਾਫੀ ਜ਼ਿਆਦਾ ਸੀ ਹਾਂਜੀ ਹਾਂਜੀ ਅੰਦਰ ਜਾਣ ਨੂੰ ਰਾਹ ਵੀ ਕੋਈ ਹੈ ਨਹੀਂ ਅੰਦਰ ਜਾਣ ਨੂੰ ਰਾਹ ਨਹੀਂ ਸੀ ਕੋਈ ਤੇ ਅਸੀਂ ਸ਼ਟਰ ਪਟਿਆ ਸ਼ਟਰ ਪਾੜ ਕੇ ਫੇਰ ਅੰਦਰ ਅੰਦਰ ਬੜੇ ਅਸੀਂ ਅੱਗ ਤੇ ਕਾਬੂ ਪਾਇਆ ਸਰ ਇੱਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆ ਕੀ ਹੈ ਜੀ ਸਾਰਾ ਇਹ ਭਲਰਾਮ ਚੌਧਰੀ ਨੇ ਜਿਹੜੇ ਹਾਤਿਆਂ ਦੇ ਠੇਕੇਦਾਰ ਨੇ ਇੱਥੇ ਉਹਨਾਂ ਦੇ ਇੱਥੇ ਨੌਕਰ ਰਹਿੰਦੇ ਸੀਗੇ ਅੱਜ ਉਹ ਆਪਣੇ ਕੰਮ ਤੇ ਗਏ ਹੋਏ ਸੀਗੇ ਹਾਤਿਆਂ ਦੇ ਵਿੱਚ ਤੇ ਅੱਜ ਦੇ ਅੱਗ ਲੱਗੀ ਰਾਗੀਰਾ ਨੇ ਦੱਸਿਆ ਵੀ ਉੱਥੇ ਕੋਈ ਧੂਆ ਨਿਕਲ ਰਿਹਾ ਮੌਕੇ ਤੇ ਸਾਡੀ 112 ਨੰਬਰ ਜਿਹੜੀ ਸੀਗੀ ਗੱਡੀ ਉਹ ਪਹੁੰਚ ਗਈ ਫਾਇਰ ਬ੍ਰਿਡ ਪਹੁੰਚ ਗਏ ਸੀ ਪਹੁੰਚ ਗਏ ਆ ਤੇ ਪਹੁੰਚ ਕੇ ਕਾਫੀ ਮੁਸ਼ਕਲ ਤੋਂ ਬਾਅਦ ਜਿਹੜੀ ਅੱਗ ਤੇ ਕਾਬੂ ਪਾਇਆ ਸਰ ਕਿੰਨਾ ਕ ਨੁਕਸਾਨ ਹੋਇਆ ਲੱਗਦਾ ਤੇ ਕਿੰਨੇ ਕ ਟਾਈਮ ਚੱਲ ਕੇ ਲੂ ਕਾਬੂ ਪਾਇਆ ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ ਲੱਗਦਾ ਅੰਦਰ ਫਰਨੀਚਰ ਪਿਆ ਸੀ ਇਹਨਾਂ ਦਾ ਹੱਥਿਆਲਾ ਤੇ ਹੋਰ ਸਮਾਨ ਜੋ ਇਹਨਾਂ ਦੀਆਂ ਫਰਿੱਜਾਂ ਪਈਆਂ ਸੀਗੀਆਂ ਇਹਨਾਂ ਦੇ ਜਿਹੜੇ ਇੱਥੇ ਬੰਦੇ ਰਹਿੰਦੇ ਸੀ ਨੌਕਰ ਉਹਨਾਂ ਦਾ ਜਿਹੜਾ ਸਮਾਨ ਸੀਗਾ ਬੈੱਡ ਵਗੈਰਾ ਉਹਨਾਂ ਦੇ ਸੀਗੇ ਕਾਫੀ ਨੁਕਸਾਨ ਹੋਇਆ ਤੇ ਕਰੀਬ ਇੱਕ ਘੰਟੇ ਦੇ ਵਿੱਚ ਇਹਨੂੰ ਅੱਗ ਤੇ ਕਾਬੂ ਪਾਇਆ ਤੇ ਅੱਗ ਲੱਗਣ ਦਾ ਕਾਰਨ ਸਰ ਕੀ ਅੱਗ ਲੱਗਣ ਦਾ ਕਾਰਨ ਇਹ ਜਿਹੜਾ ਹੈਗਾ ਜਾਦੇ ਗਰਮਾਇਸੰਦਰ ਹੋ ਜਾਣਾ ਤੇ ਬਿਜਲੀ ਦੇ ਸਰਕਟ ਕਰਕੇ ਹੋਇਆ ਹੈਗਾ ਤੇ ਬਿਜਲੀ ਦੇ ਕਰਮਚਾਰੀ ਵੀ ਆ ਗਏ ਸੀ ਉਹਨਾਂ ਨੇ ਇਹ ਸਾਰਾ ਦੇਖ ਲਿਆ ਸਰ ਕੋਈ ਜਾਨੀ ਨੁਕਸਾਨ ਨਹੀਂ ਜਾਣੇ ਨੁਕਸਾਨ ਨਹੀਂ ਹੋਇਆ ਕੋਈ ਵਿਚਾਰ ਹੈਗਾ ਸਾਰਾ ਪਰਮਾਤਮਾ ਨੁਕਸਾਨ ਕਿੰਨਾ ਹੋਇਆ ਹੋਊਗਾ ਜਿਹੜਾ ਮਟੀਰੀਅਲ ਤਾਂ ਕਾਫੀ ਸੀ ਇਹਨਾਂ ਦਾ ਸਮਾਨ ਕਾਫੀ ਸੀ ਉਹ ਤਾਂ ਇਹ ਅਸੈਸਰ ਦਾ ਦੱਸ ਸਕਦੇ ਨੇ ਵੀ ਕੀ ਕੀ ਸੀਗਾ ਸਭਾ ਜਿਹੜੀ ਕਿ ਹੁਣ ਤਾਂ ਸਮਾਨ ਕਾਫੀ ਸਾਰਾ ਸਮਾਨ ਜਲ ਚੁੱਕਿਆ ਜੀ